ਵਿਜੇ ਕੁਮਾਰ ਇਦਾਂ ਦਾ ਸਾਥੀ ਵੀ ਜਿਹਨੇ ਪਿਛਲੇ ਦਿਨਾਂ ਦੇ ਵਿੱਚ ਐਕਸੀਡੈਂਟ ਹੋ ਗਿਆ, ਦੋਹਾਂ ਧਿਰਾਂ ਦਾ ਫੈਸਲਾ ਹੋ ਗਿਆ, ਟਰੈਕਟਰ ਟਰਾਲੀ ਛੱਡਣ ਲਈ 1 ਲੱਖ ਰੁਪਈਆ ਮੰਗਿਆ ਗਿਆ। ਚਰਨਜੀਤ ਕਿਸੇ ਤੋਂ 28,000 ਲੈ ਲਿਆ, ਕਿਸੇ ਤੋਂ 30,000 ਲੈ ਲਿਆ, ਕਿਸੇ ਤੋਂ 15,000 ਲੈ ਲਿਆ, ਜਾਣੀ ਇਹ ਹਾਲਤਾਂ ਬਣੀਆਂ ਆ।
ਬਿਲਗਾ ਵਿਖੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਲੋਕਾਂ ਦੀਆਂ ਮੰਗਾਂ ਅਤੇ ਮੁਸ਼ਕਲਾਂ ਦੇ ਹੱਲ ਲਈ ਥਾਣੇ ਅੱਗੇ ਧਰਨਾ ਦਿੱਤਾ ਗਿਆ। ਇਸ ਦੌਰਾਨ ਆਗੂਆਂ ਨੇ ਕਿਹਾ ਕਿ ਪੁਲਿਸ ਦਾ ਵਤੀਰਾ ਪੈਸੇ ਇਕੱਠੇ ਕਰਨ ਦਾ ਹੈ। ਇਹ ਪੁਲਿਸ ਨਾ ਤਾਂ ਲੋਕਾਂ ਨੂੰ ਇਨਸਾਫ ਦੇ ਰਹੀ ਹੈ ਤੇ ਨਾ ਹੀ ਸੋਸ਼ਲ ਪੁਲਿਸਿੰਗ ਦਾ ਕੰਮ ਕਰਦੀ ਹੈ, ਸਗੋਂ ਰਿਸ਼ਵਤ ਦਾ ਧਨ ਇਕੱਠਾ ਕਰਨ 'ਚ ਹੀ ਯਕੀਨ ਕਰਦੀ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਇਸ ਥਾਣੇ ਨੂੰ ਲੁੱਟ ਦਾ ਕੇਂਦਰ ਬਣਾਇਆ ਹੋਇਆ ਹੈ ਤੇ ਪੂਰੇ ਪੰਜਾਬ ਵਿੱਚ ਲੋਕ ਕਤਲਾਂ, ਫਿਰੌਤੀਆਂ ਕਾਰਨ ਪਰੇਸ਼ਾਨੀ ਦੇ ਹਾਲਾਤ ਵਿੱਚ ਜਿਊਣ ਲਈ ਮਜਬੂਰ ਨੇ। ਨਸ਼ੇ ਦੇ ਮੁੱਦੇ ਤੇ ਗੱਲਬਾਤ ਕਰਦੇ ਆਗੂਆਂ ਨੇ ਕਿਹਾ ਕਿ ਨਸ਼ਿਆਂ ਕਾਰਨ ਪੰਜਾਬ ਦੀ ਜਵਾਨੀ ਤਬਾਹ ਹੋ ਰਹੀ ਹੈ, ਜਿਸ ਦੀ ਜ਼ਿੰਮੇਵਾਰ ਹਾਕਮ ਧਿਰਾਂ ਹਨ। ਇਸ ਮਗਰੋਂ ਅਧਿਕਾਰੀਆਂ ਨੇ ਡੀਐਸਪੀ ਫਿਲੌਰ ਅਤੇ ਥਾਣਾ ਗੁਰਾਇਆਂ ਦੇ ਮੁਖੀ ਅੱਗੇ ਲੋਕਾਂ ਦੇ ਮਸਲਿਆਂ ਨੂੰ ਉਜਾਗਰ ਕੀਤਾ। ਬਿਲਗਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਧਰਨੇ ਦਾ ਮੇਨ ਕਾਰਨ ਇਹ ਆ ਵੀ ਛੋਟ ਛੋਟੀਆਂ ਗੱਲਾਂ ਆਮ ਲੋਕਾਂ ਦੀਆਂ, ਉਹ ਮਸਲੇ ਹੱਲ ਨਹੀਂ ਹੋ ਰਹੇ। ਤਾਂ ਇੱਥੇ ਜਿਹੜੇ ਦੋ ਏਐਸਆਈ ਆ, ਵਿਜੇ ਕੁਮਾਰ ਤੇ ਦੂਸਰਾ ਚਰਨਜੀਤ ਸਿੰਘ, ਇਹ ਸ਼ਰੇਆਮ ਭ੍ਰਿਸ਼ਟਾਚਾਰ ਦੀਆਂ ਧੜੀਆਂ ਤੋਲੀਆਂ ਆ। ਇੱਥੇ ਸਾਡੇ ਧਰਨੇ ਦੇ ਵਿੱਚ ਕੋਈ ਬੀਬੀ ਕਹਿੰਦੀ ਆ ਮੇਰੇ ਤੋਂ 5000 ਲੈ ਆਇਆ, ਕੋਈ ਕਹਿੰਦੀ ਮੇਰੇ ਤੋਂ 3000 ਲੈ ਆਇਆ, ਕੋਈ ਕਹਿੰਦੀ ਮੇਰੇ ਤੋਂ ਮੇਰਾ ਮੋਬਾਈਲ ਰੱਖ ਲਿਆ। ਵਿਜੇ ਕੁਮਾਰ ਇਦਾਂ ਦਾ ਸਾਥੀ ਵੀ ਜਿਹਨੇ ਪਿਛਲੇ ਦਿਨਾਂ ਦੇ ਵਿੱਚ ਐਕਸੀਡੈਂਟ ਹੋ ਗਿਆ, ਦੋਹਾਂ ਧਿਰਾਂ ਦਾ ਫੈਸਲਾ ਹੋ ਗਿਆ, ਟਰੈਕਟਰ ਟਰਾਲੀ ਛੱਡਣ ਲਈ 1 ਲੱਖ ਰੁਪਈਆ ਮੰਗਿਆ ਗਿਆ। ਚਰਨਜੀਤ ਕਿਸੇ ਤੋਂ 28,000 ਲੈ ਲਿਆ, ਕਿਸੇ ਤੋਂ 30,000 ਲੈ ਲਿਆ, ਕਿਸੇ ਤੋਂ 15,000 ਲੈ ਲਿਆ, ਜਾਣੀ ਇਹ ਹਾਲਤਾਂ ਬਣੀਆਂ ਆ। ਅਸੀਂ ਇਸ ਭ੍ਰਿਸ਼ਟਾਚਾਰ ਦੇ ਖਿਲਾਫ ਲੋਕਾਂ ਦੇ ਜਿਹੜੇ ਮਸਲੇ ਸੀ ਉਹਦਾ ਅੱਜ ਧਰਨਾ ਦਿੱਤਾ ਵੱਡੀ ਵੱਡੀ ਪੱਧਰ ਤੇ। ਉਪਰੰਤ ਇੰਸਪੈਕਟਰ ਸਿਕੰਦਰ ਸਿੰਘ, ਜਿਹਦੀ ਡੀਐਸਪੀ ਸਾਹਿਬ ਫਿਲੌਰ ਨੇ ਡਿਊਟੀ ਲਾਈ ਆ, ਉਹਨੇ ਆਣ ਕੇ ਸਾਡੀ ਗੱਲ ਸੁਣੀ ਆ ਤੇ ਜਿਹੜੇ ਕੁਛ ਮਸਲੇ ਆ ਜਿਹੜੇ ਜਲਦੀ ਹੱਲ ਹੋਣ ਵਾਲੇ ਆ, ਉਹ ਨਹੀਂ ਸਾਨੂੰ ਭਰੋਸਾ ਦਿੱਤਾ। ਅਸੀਂ ਮੀਟਿੰਗ ਦਾ ਡੈਪੂਟੇਸ਼ਨ ਗਏ ਸੀ ਅੰਦਰ, ਉਹਨੇ ਭਰੋਸਾ ਦਿੱਤਾ ਵੀ ਅਸੀਂ ਕੁਛ ਮਸਲੇ ਜਿਹੜੇ ਆ ਉਹ ਤੁਹਾਡੇ ਇਹਨਾਂ ਦਿਨਾਂ 'ਚ ਹੱਲ ਕਰ ਦੇਣਗੇ। ਦੋ ਤਿੰਨ ਮਸਲੇ ਤਾਂ ਅੱਜ ਨਹੀਂ ਮੌਕੇ ਤੇ ਜਿਹੜੇ ਬਿਆਨ ਲੈ ਕੇ ਜੋ ਵੀ ਉਹਦੀ ਕਾਰਵਾਈ ਕਰਨੀ ਸੀ ਕਰਕੇ ਸ਼ੁਰੂ ਕਰ ਦਿੱਤੀ ਆ। ਔਰ ਸਾਨੂੰ ਬਾਕੀ ਵੀ ਇਹ ਭਰੋਸਾ ਦਿੱਤਾ ਵੀ 2 ਜਾਂ 3 ਦਿਨ ਦੇ ਵਿੱਚ ਜਿਹੜੇ ਬਾਕੀ ਵੀ ਅਸੀਂ ਮਸਲੇ ਤੁਹਾਡੇ ਹੱਲ ਕਰ ਦਿੰਦੇ ਆ। ਆ ਜਿਹੜੀਆਂ ਇੱਥੇ ਧਰਨੇ 'ਚ ਆਈਆਂ ਬੀਬੀਆਂ, ਮਜ਼ਦੂਰ ਬੀਬੀਆਂ, ਉਹਨੇ ਐਨ ਰੋ ਰੋ ਕੇ ਆਪਣੀਆਂ ਕਹਾਣੀਆਂ ਦੱਸੀਆਂ ਵੀ ਸਾਡੇ ਨਾਲ ਪੁਲਿਸ ਥੱਲੇ ਆਹ ਕਰਦੀ ਆ। ਐਸਐਚਓ ਸਾਹਿਬ ਨੇ ਇਹ ਭਰੋਸਾ ਦਵਾਇਆ। ਅਸੀਂ ਤਾਂ ਪਹਿਲਾਂ ਮੰਗ ਕਰਦੇ ਸੀ ਵੀ ਇਹਨਾਂ ਨੂੰ ਇੱਥੋਂ ਬਦਲਿਆ ਜਾਵੇ, ਪਰ ਅਸੀਂ ਇਹ ਕਹਿੰਦੇ ਹੁੰਦੇ ਆ ਵੀ ਜਿਹੜੇ ਜੋ ਇੱਥੇ ਇਹ ਕੰਜਰਖਾਨਾ ਕਰਦੇ ਨੇ, ਦੂਜਿਆਂ ਥਾਣਿਆਂ 'ਚ ਵੀ ਇਹ ਕਰਨਾ। ਪਰ ਹੁਣ ਅਸੀਂ ਅੱਜ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦੇ ਆ ਵੀ ਇਹ ਜਿਹੜਾ ਚਾਹੇ ਹੋਰ ਵੀ ਕੋਈ ਪੁਲਿਸ ਅਧਿਕਾਰੀ ਆ, ਇਹ ਖਾਸ ਤੌਰ ਤੇ ਵਿਜੇ ਤੇ ਚਰਨਜੀਤ ਨੂੰ ਹੁਣ ਬੇ ਕਿਸੇ ਕੋਲ ਪੈਸਾ ਫੜਨਾ ਸੋਚ ਸਮਝ ਕੇ ਫੜੇ।
ਅੱਜ ਇਹ ਇੰਸਪੈਕਟਰ ਸਿਕੰਦਰ ਸਿੰਘ ਦੀ ਭਰੋਸਾ ਦੇਣ ਤੋਂ ਬਾਅਦ ਅਸੀਂ ਇਹ ਧਰਨਾ ਖਤਮ ਕੀਤਾ।
ਬੜੀ ਗਰਮੀ ਦੇ ਵਿੱਚ ਤੁਸੀਂ ਬੈਠੇ ਹੋ। ਕੋਈ ਜਦੋਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਤਾਂ ਹੀ ਇੰਨਾ ਇਕੱਠ ਹੁੰਦਾ ਜਾਂ ਕੋਈ ਆਪਣੀ ਪ੍ਰੋਬਲਮ ਦੱਸਣ ਵਾਸਤੇ ਆਉਂਦਾ ਹੈ। ਜਿੰਨੇ ਵੀ ਅੱਜ ਸਤਿਕਾਰਯੋਗ ਕਾਮਰੇਡ ਸਾਹਿਬ ਨਾਲ ਆਏ ਸੀਗੇ ਆਪਣੇ ਬੰਦੇ, ਉਹ ਸਾਰਿਆਂ ਨੇ ਆਪਣੇ ਦੁੱਖ ਜ਼ਾਹਰ ਕੀਤੇ ਨੇ। ਉਹ ਸਾਰੇ ਬਰੀਕੀ ਨਾਲ ਜਿਹੜੇ ਹੈਗੇ ਇੰਸਪੈਕਟਰ ਸਾਹਿਬ ਦੇਖਣਗੇ, ਜੋ ਵੀ ਸੱਚ ਹੈਗਾ ਇਨਕੁਆਇਰੀ ਕਰਕੇ। ਇੱਕ ਤਾਂ ਹੁਣੇ ਉਹ ਪਰਚਾ ਆਪਣੇ ਕਾਰਵਾਈ ਕਰਨ ਲੱਗੇ ਨੇ, ਜੋ ਬਿਆਨ ਲਿਖ ਰਹੇ ਨੇ ਉਹਦੇ ਮੁਤਾਬਕ ਜੋ ਸੱਚਾਈ ਉਹ ਇਮੀਡੀਏਟ ਕਾਰਵਾਈ ਕਰਨਗੇ। ਦੂਜੇ ਜਿਹੜੇ ਮਸਲੇ ਹੈਗੇ ਨੇ ਉਹ ਵੀ ਸਾਰੇ ਵੈਰੀਫਾਈ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਜੋ ਵੀ ਸੱਚ ਹੈਗਾ ਉਹ ਕਰ ਦੇਣਗੇ। ਤੇ ਬਾਕੀ ਅੱਗੇ ਤੋਂ ਵੀ ਦੇਖੋ, ਜਿਹੜਾ ਨਸ਼ੇ ਦਾ ਦੌਰ ਚੱਲ ਰਿਹਾ, ਇਹਦੇ ਵਿੱਚ ਬੰਦੇ ਉਹੋ ਹੀ ਫੜੇ ਜਾਂਦੇ ਨੇ ਕਿ ਜਿਹੜੇ ਮਾੜਾ ਮੋਟਾ ਕੋਈ ਕੰਮ ਕਰਦੇ ਨੇ। ਫਿਰ ਵੀ ਜਿਹਨਾਂ ਕੋਈ ਤਾਂ ਜਾਸਤੀ ਹੋਈ ਹੈ ਨਾ, ਉਹਦੇ ਬਾਰੇ ਵੀ ਵੈਰੀਫਾਈ ਕਰ ਲੈਣਗੇ ਇੰਸਪੈਕਟਰ ਸਾਹਿਬ। ਜੋ ਸੱਚਾਈ ਹੈਗੀ ਉਹ ਹੀ ਹੋਏਗੀ। ਠੀਕ ਹੈ ਜੀ। ਬਾਕੀ ਜਿਹਦੀ ਕੋਈ ਜਾਮਾ ਤਲਾਸ਼ੀ ਵਗੈਰਾ ਪਈ ਹੈ ਨਾ, ਉਹ ਇੰਸਪੈਕਟਰ ਸਾਹਿਬ ਨੂੰ ਮਿਲਣ। ਕਈ ਵਾਰੀ ਇਹਨਾਂ ਦੇ ਨੌਲੇਜ 'ਚ ਨਹੀਂ ਹੁੰਦਾ ਗੱਲਾਂ। ਹੁਣ ਐਸਐਚਓ ਜਿਹੜਾ ਹੈਗਾ ਨਾ, ਕਈ ਕੋਰਸ ਤੇ ਵੀ ਗਏ ਸੀਗੇ, ਛੁੱਟੀ ਵੀ 5-6 ਦਿਨ ਦੀ ਗਏ ਸੀਗੇ। ਉਹਦੇ ਦੌਰਾਨ ਇਹਨਾਂ ਦੇ ਕਈ ਗੱਲਾਂ ਨਹੀਂ ਨੌਲੇਜ ਦੇ ਵਿੱਚ ਆਈਆਂ ਹੈਗੀਆਂ। ਉਹ ਜਿਹੜੀਆਂ ਦੱਸਤੀਆਂ ਨੇ ਉਹ ਅੱਜ ਇਹ ਕਲੀਅਰ ਕਰ ਲੈਣਗੇ। ਜੇ ਕਿਸੇ ਦੀ ਕੋਈ ਜਾਮਾ ਤਲਾਸ਼ੀ ਆ ਜਾਂ ਕੋਈ ਮੋਬਾਈਲ ਵਗੈਰਾ, ਉਹ ਦੇ ਦੇਣਗੇ ਅੱਜ, ਜਿਹਦੇ ਕੋਲ ਪਿਆ ਹੈਗਾ ਦਵਾ ਦੇਣਗੇ।